ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। YouTube ਦੇ ਮਾਧਿਅਮ ਰਾਹੀਂ ਬਹੁਤ ਲੰਮੇ ਸਮੇਂ ਤੋਂ ਤੁਹਾਡੇ ਨਾਲ ਜੁੜੇ ਹਾਂ। ਬਹੁਤ ਸਾਰੀਆਂ ਸੋਲਰ ਸਮਰਸੀਬਲ ਤੇ ਮੋਨੋਬਲਾਕ ਮੋਟਰਾਂ ਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਪ੍ਰੋਡਕਟ ਦੀ ਵਧੀਆ ਕੁਆਲਿਟੀ ਤੇ ਚੰਗੀ ਸਰਵਿਸ ਕਰਕੇ। ਸਿਸਟਮ ਇਦਾਂ ਦਾ ਲਾਈਦਾ ਹੈ ਕਿ ਕਿਸਾਨ ਦੀ ਰੂਹ ਖੁਸ਼ ਹੋ ਜਾਵੇ ਤੇ ਕੰਮ ਇਦਾਂ ਦਾ ਕਰੀਦਾ ਵੀ ਕਦੇ ਲਾਂਭਾ ਨਾ ਆਵੇ। ਲਗਾਤਾਰ ਸੋਲਰ ਸਿਸਟਮ ਲਾਉਣ ਡਏ ਹਾਂ। ਇਸੇ ਲੜੀ ਦੇ ਤਹਿਤ ਅੱਜ ਪਹੁੰਚੇ ਹਾਂ ਪਿੰਡ ਟਿਵਾਣਾ, ਜ਼ਿਲ੍ਹਾ ਪਟਿਆਲਾ।
ਇੱਕ ਮੇਰੇ ਸਾਹਮਣੇ ਤੁਸੀਂ ਪੰਪ ਦੇਖ ਰਹੇ ਹੋ, ਇਹ 20 ਹਾਰਸ ਪਾਵਰ ਦਾ ਪੰਪ ਹੈ। 10 ਇਹਦੀਆਂ ਸਟੇਜਾਂ ਨੇ, 200 ਫੁੱਟ ਦੇ ਲਗਭਗ ਅਸੀਂ ਪਾਉਣੀ ਹੈ।
8 ਪੇਜ ਹੈ ਜੀ।
ਨਹੀਂ, 10 ਨੇ ਮਿਸਤਰੀ ਜੀ,
1, 2, 3, 4, 5, 6,
10 ਨੇ ਨਾ,
1, 2, 3, 4, 5, 6, 7, 8, 9, ਠੀਕ ਹੈ, 10।
10 ਨੇ। ਤੇ ਮੋਟਰ ਆਪਾਂ ਲਗਭਗ 200 ਫੁੱਟ ਜਾ ਕੇ ਪੈਣੀ ਹੈ, ਅੱਗੇ ਵੀ ਜਾ ਸਕਦੀ ਹੈ। ਤੇ ਤਾਂ ਕਰਕੇ ਆਪਾਂ ਐਡਵਾਂਸ ਹੀ ਲੈ ਕੇ ਤੁਰਦੇ ਹਾਂ ਹਮੇਸ਼ਾ ਹੀ। 30 ਤੋਂ 40 50 ਫੁੱਟ ਜਾਂ 40 ਫੁੱਟ ਦੇ ਲਗਭਗ ਆਪਾਂ ਮੰਨ ਕੇ ਚੱਲਦੇ ਹਾਂ ਕਿ ਕੱਲ੍ਹ ਨੂੰ ਵਾਟਰ ਲੈਵਲ ਥੱਲੇ ਚਲਾ ਜਾਵੇ ਤਾਂ ਮੋਟਰ ਦੁਬਾਰਾ ਕਿਸਾਨ ਭਰਾ ਨੂੰ ਬਦਲਣੀ ਨਾ ਪਵੇ। ਇਸ ਕਰਕੇ ਆਪਾਂ ਹਮੇਸ਼ਾ ਥੋੜ੍ਹਾ ਐਡਵਾਂਸ ਹੀ ਚੁਣਦੇ ਹਾਂ, ਉਸ ਤੋਂ ਸਟੇਜਾਂ ਜ਼ਿਆਦਾ ਹੀ ਲਾਉਂਦੇ ਹਾਂ, ਨਹੀਂ ਤਾਂ ਨਾਰਮਲੀ ਇੱਥੇ 8 ਸਟੇਜ ਦਾ ਪੰਪ ਵੀ ਚੱਲ ਸਕਦਾ ਸੀ। ਸੋ ਮੋਟਰ ਆਪਾਂ ਇੱਥੇ ਨੈਸਾ ਕੰਪਨੀ ਲਾ ਰਹੇ ਹਾਂ, ਜਿਵੇਂ ਅਕਸਰ ਆਪਾਂ ਵੀਡੀਓ ਦੇਖਦੇ ਹਾਂ। ਸੋਲਰ ਪੈਨਲ ਆਪਾਂ ਇੱਥੇ UTL ਦਾ ਲਾਏ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 20 ਹਾਰਸ ਪਾਵਰ ਦੀ ਮੋਟਰ ਹੈ ਤੇ ਇੱਥੇ ਆਪਾਂ 72 ਪੈਨਲ ਲਾ ਰਹੇ ਹਾਂ। ਨਾਰਮਲੀ 20 ਦੀ ਮੋਟਰ ਸਾਰੇ ਤਕਰੀਬਨ ਵੈਂਡਰ ਜਿੰਨੇ ਵੀ ਮੁੰਡੇ ਕੰਮ ਕਰਦੇ ਲਾਉਣ ਵਾਲੇ, ਉਹ 60 ਪੈਨਲ ਮੋਟਰ ਚਲਾਉਂਦੇ ਆ, ਪਰ ਆਪਾਂ ਹਮੇਸ਼ਾ 20 ਹਾਰਸ ਪਾਵਰ ਦੇ ਉੱਤੇ ਰਿਕਮੈਂਡ ਕਰਦੇ ਹਾਂ ਕਿ 72 ਪੈਨਲ ਲੱਗਣੇ ਚਾਹੀਦੇ ਆ। 72 ਪੈਨਲ ਦੇ ਨਾਲ ਜਿਹੜੀ ਪਰਫਾਰਮੈਂਸ ਹੈ ਮੋਟਰ ਦੀ, ਬਹੁਤ ਟੌਪ ਦੀ ਆ ਜਾਂਦੀ ਹੈ। ਮੋਟਰ ਐਵੇਂ ਚੱਲਦੀ ਹੈ ਜਿਵੇਂ ਤੁਸੀਂ ਬਿਜਲੀ ਦਾ ਕਨੈਕਸ਼ਨ ਕੀਤਾ ਹੋਵੇ। ਸੋ ਜਦੋਂ ਪੈਸੇ ਲਾਉਂਦਾ ਜ਼ਿਮੀਂਦਾਰ ਤਾਂ ਉਹਨੂੰ ਜੇ ਉਹਦਾ ਮੁੱਲ ਨਾ ਮਿਲੇ ਜਾਂ ਪਾਣੀ ਨਾ ਬਣੇ, ਫਿਰ ਕਿਤੇ ਨਾ ਕਿਤੇ ਉਹ 'ਚ ਮਾਯੂਸੀ ਆ ਜਾਂਦੀ ਹੈ, ਉਹ ਮਾਯੂਸ ਹੁੰਦਾ ਕਿਸਾਨ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਕੰਮ ਜੋ ਕਰਕੇ ਦਈਏ, ਬੈਟਰ ਕਰਕੇ ਦਈਏ, ਵਧੀਆ ਕਰਕੇ ਦਈਏ। ਪਾਣੀ ਜਿਹੜਾ ਉਹ ਤੁਹਾਨੂੰ ਪ੍ਰੋਪਰ ਪਾਣੀ ਮਿਲੇ, ਐਵੇਂ ਮਿਲੇ ਜਿਵੇਂ ਗ੍ਰਿਡ 'ਤੇ ਮੋਟਰ ਚੱਲਦੀ ਹੈ ਜਾਂ ਥੋੜ੍ਹੀ ਜਨਰੇਟਰ 'ਤੇ ਮੋਟਰ ਚੱਲਦੀ ਹੁੰਦੀ ਹੈ। ਸੋ ਇੱਥੇ ਜੇ ਤੁਸੀਂ ਦੇਖੋਗੇ ਤਾਂ ਆਹ ਰੋਅ ਦੇ ਵਿੱਚ 3 ਟਾਵਰ ਇੱਧਰ ਨਜ਼ਰ ਆ ਰਹੇ ਨੇ ਤੇ ਇੱਕ ਟਾਵਰ ਆਹ ਲੱਗਿਆ ਹੋਇਆ, 4 ਇਸ ਰੋਅ 'ਚ ਲੱਗੇ ਹੋਏ ਨੇ ਤੇ 4 ਟਾਵਰ ਆਪਾਂ ਉਸ ਰੋਅ 'ਚ ਲਾਏ ਨੇ। ਇੱਥੋਂ ਸ਼ੁਰੂ ਕਰਕੇ 1, ਆਹ 2, ਨਾਲ 3 ਤੇ ਉਹ ਚੌਥਾ ਟਾਵਰ। ਇਹਦੇ ਤੇ ਆਪਾਂ 10-10 ਪੈਨਲ ਲਾਏ ਨੇ ਸਾਰੇ ਚਾਰਾਂ ਤੇ, 40 ਪੈਨਲ ਇੱਧਰ ਹੋ ਗਏ, 8-8 ਉਹਨਾਂ ਤੇ ਲੱਗੇ ਨੇ, 32 ਪੈਨਲ ਉੱਧਰ ਹੋ ਗਏ। ਤੇ ਆਪਾਂ ਇਹਨੂੰ 72 ਪੈਨਲ ਨਾਲ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਮੋਟਰ ਆਪਾਂ ਚੱਲਦੀ ਕਰਨੀ ਆ। ਆਹ ਪਿੰਡ ਇਹ ਹੈਗਾ ਟਿਵਾਣਾ, ਨੇੜੇ ਘਨੌਰ ਤੇ ਜ਼ਿਲ੍ਹਾ ਦਾ ਪਟਿਆਲਾ। ਇਹਦੇ ਤੋਂ ਅਗਲੇ ਪਾਸੇ ਥੋੜ੍ਹੀ ਦੂਰ ਜਾ ਕੇ ਹਰਿਆਣਾ ਸਟਾਰਟ ਹੋ ਜਾਂਦਾ।
ਸੋ ਮੋਟਰ ਪੰਪ ਫਿੱਟ ਕਰਨ ਲੱਗੇ ਹਨ ਮੁੰਡੇ, ਫਿੱਟ ਕਰਕੇ ਇਹਨੂੰ ਆਪਾਂ ਸਵੇਰੇ ਚਾਲੂ ਕਰਾਂਗੇ। ਤੇ ਹੁਣ ਸਮਾਂ ਜ਼ਿਆਦਾ ਹੋ ਜਾਊਗਾ, ਜੇ ਸਮਾਂ ਘੰਟਾ ਕੁ ਹੋਰ ਲੱਗਣਾ ਹੈ ਮੋਟਰ ਪਾਉਣ ਨੂੰ, ਪਹਿਲਾਂ ਹੀ ਕਾਫੀ ਸਮਾਂ ਹੋ ਗਿਆ। ਵਾਇਰਿੰਗ ਸਾਰੀ ਕਰ ਦਿੱਤੀ ਹੈ, ਜਿਵੇਂ ਮੈਂ ਅਕਸਰ ਤੁਹਾਨੂੰ ਵੀਡੀਓ ਦਿਖਾਉਣਾ ਹੁੰਦਾ, ਇਹ ਸਾਰੀ ਆਪਾਂ ਜਿਹੜੀ ਵਾਇਰਿੰਗ ਹੈ ਇਹ ਅੰਡਰਗਰਾਉਂਡ ਕਰਦੇ ਹਾਂ ਪਾਈਪਾਂ ਪਾ ਕੇ। ਤੁਹਾਨੂੰ ਮੈਂ ਅੱਗੇ ਦਿਖਾਉਣਾ, ਸਾਰੀ ਵਾਇਰਿੰਗ ਸਾਡੀ ਪਾਈਪਾਂ ਦੇ ਰਾਹੀਂ ਤਾਰਾਂ ਆਪਾਂ ਪਾਉਂਦੇ ਹਾਂ ਇੱਦਾਂ ਕਰਕੇ। ਜਿਵੇਂ ਆਹ ਤੁਸੀਂ ਦੇਖੋਗੇ ਖਾਲੀ ਇਹਦੇ ਨਾਲ ਅਸੀਂ ਕਨੈਕਟ ਕੀਤੀ ਹੋਈ ਹੈ। ਇੱਥੇ ਸੇਮ ਆਹੀ ਇੱਥੋਂ ਅਸੀਂ ਆਹ ਵਾਲੇ ਪੈਨਲ ਇਹਦੇ ਨਾਲ ਕਨੈਕਟ ਕੀਤੇ ਹੋਏ ਨੇ। ਇੱਥੇ ਪਾਈਪਾਂ ਆਹ ਇੱਥੇ ਵੀ ਜਿੱਥੇ ਤੁਸੀਂ ਦੇਖੋਗੇ ਤਾਂ ਜੁਆਇੰਟ ਲਾਉਂਦੇ ਹਾਂ, ਜੁਆਇੰਟ ਲਾ ਕੇ ਇੱਥੇ ਵੀ ਅਸੀਂ ਫਲੈਕਸੀਬਲ ਪਾਈਪ ਜ਼ਰੂਰ ਪਾਉਂਦੇ ਹਾਂ ਤਾਂ ਕਿ ਸਾਰੀਆਂ ਤਾਰਾਂ ਢਕੀਆਂ ਰਹਿਣ। ਹੁਣ ਆਹ ਪਾਈਪਾਂ ਦੇ ਉੱਤੇ ਮਿੱਟੀ ਪਾ ਦੇਣੀ ਹੈ ਤੇ ਇਹਨੂੰ ਜ਼ਮੀਨ 'ਚ ਅੰਡਰਗਰਾਉਂਡ ਕਰ ਦੇਣਾ। ਵਾਇਰਿੰਗ ਸਾਡੀ ਮੈਂ ਹਮੇਸ਼ਾ ਤੁਹਾਨੂੰ ਵੀਡੀਓ ਦਿਖਾਉਂਦਾ ਹੁੰਦਾ, ਤੁਹਾਨੂੰ ਤਾਰ ਕਿਤੇ ਲਮਕਦੀ ਨਜ਼ਰ ਨਹੀਂ ਆਊਗੀ। ਹੁਣ ਜਿਵੇਂ ਆਹ ਤਾਰਾਂ ਦੇ ਤੇ ਜੇ ਟਾਈਆਂ ਲੱਗਣੀਆਂ ਨੇ, ਬਾਕੀ ਸਾਰੇ ਪੈਨਲਾਂ 'ਤੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਕਿਤੇ ਵੀ ਕੋਈ ਤਾਰ ਲਮਕਦੀ ਨਜ਼ਰ ਨਹੀਂ ਆਊਗੀ। ਪ੍ਰੋਪਰ ਟਾਈਆਂ ਹਮੇਸ਼ਾ ਆਪਾਂ ਬੰਨ੍ਹਦੇ ਹਾਂ। ਇੱਥੇ ਜਿਹੜੀ ਅੱਗੇ ਨਾਲੋਂ ਆਪਾਂ ਅਲੱਗ ਗੱਲ ਕੀਤੀ ਹੈ ਉਹ ਇਹ ਹੈ ਕਿ ਇੱਥੇ ਜਿਹੜਾ ਆਪਾਂ ਪੈਨਲ ਲਾਇਆ, ਇਹ ਪੈਨਲ UTL ਦੇ ਹੀ ਆ, ਲੇਕਿਨ UTL ਦੇ ਵਿੱਚ ਇੱਕ ਨਵੇਂ ਪੈਨਲ ਹੋਰ ਆ ਗਏ, ਇਹ ਵਾਲੇ ਮੋਨੋ ਦੇ ਪੈਨਲ ਹੈ। ਹੁਣ ਤੁਸੀਂ ਇਹ ਸਵਾਲ ਕਰ ਸਕਦੇ ਹੋ ਕਿ ਅਕਸਰ ਅਸੀਂ ਵੀਡੀਓ 'ਚ ਕਹਿੰਦੇ ਹੁੰਦੇ ਹਾਂ ਕਿ ਮੋਨੋ ਪੈਨਲ ਨਹੀਂ ਲਾਉਣੇ ਚਾਹੀਦੇ। ਬਿਲਕੁਲ ਅਸੀਂ ਕਹਿੰਦੇ ਹੁੰਦੇ ਹਾਂ ਮੋਨੋ ਪੈਨਲ ਨਹੀਂ ਲਾਉਣੇ ਚਾਹੀਦੇ, ਪਰ ਅੱਜ ਅਸੀਂ ਵੀ ਮੋਨੋ ਲਾਏ ਆ। ਉਹਦਾ ਕਾਰਨ ਤੁਹਾਨੂੰ ਦੱਸ ਦਿੰਦਾ। ਮੋਨੋ 540 ਪੈਨਲ ਜਿਹੜਾ ਹੈਗਾ ਉਹਦੀ VOC ਘੱਟ ਹੈ। ਮੈਂ ਹਮੇਸ਼ਾ ਇਹ ਗੱਲ ਦੁਹਰਾਉਣਾ, ਮੋਨੋ 540 ਦੀ VOC ਘੱਟ ਹੈ, ਉਹਦੇ ਕਰਕੇ ਮੋਟਰ ਦੇ RPM ਨਹੀਂ ਬਣਦੇ। ਪਰ ਇਹ ਜਿਹੜਾ ਆਪਾਂ ਇੱਥੇ ਮੋਨੋ ਲਾਇਆ ਇਹ 340 ਵਾਟ ਦਾ, ਇਹਦੀ VOC 335 ਨਾਲੋਂ ਜ਼ਿਆਦਾ ਹੈ ਤੇ 335 ਦੇ ਮੁਕਾਬਲੇ ਜ਼ਿਆਦਾ ਹੈ। ਜਿਹੜੀ 540 ਦੀ VOC ਬਣਦੀ ਹੈ, ਜੋ 335 ਨਾਲ ਕੰਪੇਅਰ ਕਰਦੇ ਹਾਂ ਵਾਟ ਦੇ ਹਿਸਾਬ ਨਾਲ, ਤਾਂ ਉਹਦੀ ਘੱਟ ਜਾਂਦੀ ਹੈ। ਸੋ ਇਹਦੀ VOC ਜ਼ਿਆਦਾ ਹੋਣ ਕਰਕੇ ਇਹ 335 ਨਾਲੋਂ ਵੀ ਜ਼ਿਆਦਾ ਇਫੈਕਟਿਵ ਹੈ। ਮਤਲਬ 5 ਵਾਟ ਪਰ ਪੈਨਲ ਵੱਧ ਗਿਆ, ਲਗਭਗ ਇੱਥੇ ਇੱਕ ਪੈਨਲ ਐਕਸਟਰਾ ਹੋ ਗਿਆ। ਜਿਵੇਂ 335 ਦੇ ਆਪਾਂ 72 ਲਾਉਣੇ ਸੀ ਤੇ 340 ਦੇ 72 ਲਾ ਕੇ ਲਗਭਗ 73 ਪੈਨਲ ਜਿੰਨੀ ਵਾਟੇਜ ਉਹਨੇ ਇਹਨਾਂ ਨੇ ਦੇ ਦੇਣੀ ਆ। ਇਹ ਆਪਾਂ ਸਿਰਫ ਇਸ ਕਰਕੇ ਲਾਏ ਆ ਕਿ 340 ਹੈ, ਇਹਦੀ VOC ਬਹੁਤ ਸੋਹਣੀ ਹੈ, 335 ਨਾਲੋਂ ਵੀ VOC ਜ਼ਿਆਦਾ ਹੈ, ਸੋ ਤਾਂ ਕਰਕੇ ਇਹਦੀ ਮੋਟਰ ਦੀ ਪਰਫਾਰਮੈਂਸ ਬੈਟਰ ਆਊਗੀ। ਦੂਜੀ ਗੱਲ, ਇਹਦਾ ਜਿਹੜਾ ਵਾਇਆ, ਜਿਹੜਾ ਦਾ ਘੇਰਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਡਾਇਆ, ਉਹ ਵੀ ਘੱਟ ਹੈ 335 ਨਾਲੋਂ। ਜਦੋਂ 335 ਨਾਲੋਂ ਉਹਦਾ ਡਾਇਆ ਘੱਟ ਹੈ ਤਾਂ ਇਹ ਪੈਨਲ ਬਾਹਰਲੇ ਪਾਸੇ ਜਿਹੜੀ ਫਲਾਵਟ ਹੈ ਉਹ ਘਟਦੀ ਹੈ। ਕਹਿਣ ਤੋਂ ਭਾਵ ਇਹ ਕੰਪੈਕਟ ਹੁੰਦਾ, ਸਾਈਜ਼ ਥੋੜ੍ਹਾ ਛੋਟਾ ਹੁੰਦਾ। ਜਿੰਨਾ ਇਹ ਛੋਟਾ ਰਹੂਗਾ ਸਟਰਕਚਰ, ਉਨੀ ਇਹਦੀ ਸਟਰੈਂਥ ਜ਼ਿਆਦਾ ਬਣੂਗੀ। ਜਿੰਨਾ ਇਹਨੂੰ ਲੰਬਾ ਲੈ ਕੇ ਜਾਵਾਂਗੇ ਉਨੀ ਸਟਰੈਂਥ ਘਟੂਗੀ। ਤੇ ਮੈਂ ਇੱਕ ਵੀਡੀਓ 'ਚ ਦੇਖ ਰਿਹਾ ਸੀ, ਕਿਸੇ ਦਾ ਸਟਰਕਚਰ ਉੱਡ ਗਿਆ ਸੀ। ਉਹਨਾਂ ਦੇ ਮੈਂ ਦੇਖਿਆ ਤਾਂ ਪੈਨਲ ਇੱਕੋ ਟਾਵਰ ਦੇ ਉੱਤੇ ਉਹਨੂੰ 6 ਪੈਨਲ ਲੱਗੇ ਹੋਏ ਸੀਗੇ, 335 ਵਾਟ ਦੇ ਪੈਨਲ 6 ਲੱਗੇ ਹੋਏ। ਉਹਦਾ ਵਾਇਆ ਬਹੁਤ ਜ਼ਿਆਦਾ ਹੋ ਜਾਂਦਾ, 21 ਫੁੱਟ ਦੇ ਕਰੀਬ ਉਹ ਜਗ੍ਹਾ ਲੈ ਲੈਂਦੇ ਆ। ਜੇ ਤੁਸੀਂ ਸਿੰਗਲ ਆਹ ਪੋਲ ਤੁਹਾਡਾ ਖੜਾ, ਸਿੰਗਲ ਪੋਲ ਦੇ ਉੱਤੇ ਜੇ ਤੁਸੀਂ 10.5 ਫੁੱਟ ਇੱਧਰ ਪਾ ਦਿੱਤਾ ਤਾਂ 10.5 ਫੁੱਟ ਇੱਧਰ ਭਾਰ ਪਾਤਾ ਤੇ 6.5 ਇੱਧਰ ਹੋ ਗਿਆ, 6.5 ਇੱਧਰ ਨੂੰ ਹੋ ਗਿਆ, ਬਹੁਤ ਲੰਮਾ ਹੋ ਜਾਂਦਾ, ਫਿਰ ਉਹ ਲਮਕਦਾ ਜਿਹਾ ਰਹਿੰਦਾ, ਝੂਲਦਾ ਜਿਹਾ ਰਹਿੰਦਾ। ਸੋ ਇਹ ਪੈਨਲਾਂ ਦੇ ਕੰਪੈਕਟ ਸਾਈਜ਼ ਹੋਣ ਕਰਕੇ 340 ਪੈਨਲ ਦਾ ਵਾਟ ਵੱਧ ਗਏ, VOC ਵੱਧ ਗਈ, ਲੇਕਿਨ ਸਾਈਜ਼ ਕੰਪੈਕਟ ਹੋ ਗਿਆ, ਸਾਈਜ਼ ਛੋਟਾ ਹੋ ਗਿਆ, ਕਿਉਂਕਿ ਪੈਨਲ ਸੈੱਲ ਜਿਹੜਾ ਹੈਗਾ ਮੋਨੋ ਹੈ, ਮੋਨੋ ਸੈੱਲ ਛੋਟਾ ਹੁੰਦਾ, ਤਾਂ ਕਰਕੇ ਅਸੀਂ ਇਹਨੂੰ ਪ੍ਰੈਫਰੈਂਸ ਦਿੱਤੀ ਹੈ। ਇਹ ਇੱਥੇ ਪੈਨਲ ਲਾਇਆ, ਉਮੀਦ ਹੈ ਕਿ ਬਹੁਤ ਸੋਹਣੀ ਪਰਫਾਰਮੈਂਸ ਦਊਗਾ। ਇਹ ਪੈਨਲ ਵੀ ਇਹ ਕੰਪਨੀ ਨੇ ਬਿਲਕੁਲ ਨਵੇਂ ਕੱਢੇ 340 ਦੇ ਵਿੱਚ। ਇਹਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ 340 ਦੇ ਵਾਟ ਦੇ ਪੈਨਲਾਂ ਦੀ, ਕਿਉਂਕਿ ਇਹਦੀ VOC 335 ਨਾਲੋਂ ਜ਼ਿਆਦਾ ਹੈ, 540 ਨਾਲੋਂ ਤਾਂ 335 ਵਾਲਿਆਂ ਦੀ ਵੀ ਜਦੋਂ ਟੋਟਲ ਮਿਲਾਉਂਦੇ ਆ ਤਾਂ ਉਹ ਵੀ ਪਰ ਵਾਟ ਦੇ ਹਿਸਾਬ ਨਾਲ ਦੇਖੀਏ ਤਾਂ ਜ਼ਿਆਦਾ ਹੋ ਜਾਂਦੀ ਹੈ। ਸੋ ਸਿਸਟਮ ਆਪਾਂ ਲਾਤਾ ਤੇ ਕੱਲ੍ਹ ਉਹਨੂੰ ਚਾਲੂ ਕਰਾਂਗੇ, ਦੇਖਦੇ ਹਾਂ ਸਿਸਟਮ ਦੀ ਪਰਫਾਰਮੈਂਸ ਕੀ ਆਉਂਦੀ ਹੈ। ਵੀਡੀਓ ਲੰਮੀ ਹੋ ਜਾਂਦੀ ਹੈ, ਪਰ ਅਸੀਂ ਤਾਂ ਸਾਨੂੰ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਕਰਨੀ ਚਾਹੁੰਦੇ ਹੁੰਦੇ ਹਾਂ, ਪਰ ਵੀਡੀਓ ਲੰਮੀ ਹੋਣ ਦੇ ਡਰੋਂ ਅਸੀਂ ਕਈ ਵਾਰ ਚੁੱਪ ਕਰ ਜਾਂਦੇ ਹਾਂ। ਬਾਈ ਮੇਰੇ ਨਾਲ ਨੇ ਖੁਸ਼ਵੰਤ ਸਿੰਘ, ਇਹ ਬਾਈ ਯੂਪੀ 'ਚ ਰਹਿੰਦੇ ਨੇ। ਖੁਸ਼ਵੰਤ ਜੀ, ਬਾਕੀ ਤਾਂ ਗੱਲ ਆਪਾਂ ਕਰਾਂਗੇ ਕੱਲ੍ਹ ਤੁਹਾਡੇ ਨਾਲ ਮੋਟਰ ਚਲਾ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੱਕ ਦਾ ਜਿਹੜਾ ਸਾਡਾ ਕੰਮ ਹੈ ਉਹ ਠੀਕ ਹੈ।
ਬਹੁਤ ਬਹੁਤ ਵਧੀਆ ਲੱਗਾ ਭਾਜੀ, ਬਹੁਤ ਵਧੀਆ। ਸਭ ਤੋਂ ਵੱਡੀ ਗੱਲ ਇਹ ਆ ਵੀ ਭੈਣ ਭਰਾ ਆਪਾਂ ਇੱਕ ਦੂਜੇ ਨੂੰ ਸਾਰੇ ਨੇ ਮਿਲਦੇ ਗਿਲਦੇ ਆ, ਇੱਕ ਹਿਸਾਬ ਦਾ ਇਦਾਂ ਲੱਗਦਾ ਵੀ ਜਿੱਦਾਂ ਆਪਾਂ ਰਿਸ਼ਤੇਦਾਰ ਆ। ਕੋਈ ਦੁਕਾਨਦਾਰ ਵਾਲੀ ਕੋਈ ਗੱਲ ਨਹੀਂ ਹੋਈ।
ਜੀ ਜੀ ਬਾਈ,
ਸਭ ਤੋਂ ਬਹੁਤ ਮਜ਼ਾ ਆਇਆ ਤੁਹਾਡੇ ਨਾਲ ਕੰਮ ਕਰਕੇ ਵੀ।
ਮਿਹਰਬਾਨੀ।
ਚਲੋ ਪੈਸਾ ਤਾਂ ਆਪਾਂ ਹੋਰ ਥਾਵਾਂ ਤੇ ਵੀ ਦੇਣਾ ਸੀਗਾ, ਲੇਕਿਨ ਤੁਹਾਡੇ ਵੀ ਇੱਥੇ ਲਾਇਆ ਆਪਾਂ, ਲੇਕਿਨ ਅਸੀਂ ਸੰਤੁਸ਼ਟ ਹਾਂ, ਬਿਲਕੁਲ ਖੁਸ਼ ਹਾਂ।
ਜੀ ਜੀ ਬਾਈ, ਹਾਂਜੀ ਹਾਂਜੀ। ਚਲੋ ਕੋਈ ਇਹੋ ਜਿਹੀ ਗੱਲ ਕਿਤੇ ਲੱਗਿਆ ਤੁਹਾਨੂੰ ਵੀ ਆਹ ਗਲਤ ਕਰ ਗਏ ਬਾਈ ਇੱਥੇ?
ਕੋਈ ਨਹੀਂ ਨਹੀਂ, ਬਿਲਕੁਲ ਨਹੀਂ, ਕਿਸੇ ਥਾਂ ਤੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਲੱਗੀ ਤੇ ਬਿਲਕੁਲ ਭਰਾਵਾਂ ਵਾਂਗੂ ਆਪਾਂ ਹੁਣ ਤੱਕ ਹੋਏ ਆ।
ਨਹੀਂ
ਤਾਂ ਕੱਲ੍ਹ ਨੂੰ ਚਲੋ ਪਾਣੀ ਪਾਣੀ ਚੈੱਕ ਕਰਾਂਗੇ।
ਨਹੀਂ ਬਾਈ, ਉਮੀਦ ਹੈ ਸਾਨੂੰ ਕਿ ਬਹੁਤ ਸੋਹਣਾ ਪਾਣੀ ਹੋਊਗਾ। ਕਿਸਾਨ ਵੀਰੋ, ਮੈਂ ਬਾਈ ਬਾਰੇ ਗੱਲ ਦੱਸਣਾ ਚਾਹੁੰਦਾ ਕਿ ਬਹੁਤ ਹੋਨੈਸਟ ਬੰਦੇ ਨੇ, ਬੜੇ ਇਮਾਨਦਾਰ ਬੰਦੇ ਨੇ। ਸਾਨੂੰ ਵੀ ਇਹਨਾਂ ਡੀਲ ਕਰਕੇ ਚੰਗਾ ਲੱਗਿਆ, ਕਿਉਂਕਿ ਜੇ ਅਸੀਂ ਮਾੜੇ ਨੂੰ ਬਾਈ ਜੀ ਮਾੜਾ ਕਹਿ ਸਕਦੇ ਹਾਂ ਤਾਂ ਚੰਗੇ ਨੂੰ ਚੰਗਾ ਕਹਿਣਾ ਵੀ ਸਾਡਾ ਫਰਜ਼ ਬਣਦਾ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਚੰਗਾ ਲੱਗਾ ਬਾਈ ਤੁਹਾਡੇ ਨਾਲ ਵੀ ਗੱਲ ਕਰਕੇ ਤੇ ਤੁਹਾਨੂੰ ਮਿਲ ਕੇ, ਤੁਹਾਡੇ ਨਾਲ ਡੀਲ ਕਰਕੇ। ਸਾਨੂੰ ਵੀ ਇਦਾਂ ਲੱਗਦਾ ਕਿ ਜਿਵੇਂ ਭਰਾ ਨਾਲ ਹੀ ਗੱਲ ਕਰ ਰਹੇ ਹੁੰਦੇ ਹਾਂ।
ਹਾਂਜੀ ਹਾਂਜੀ
ਉਮੀਦ ਹੈ ਕਿ ਅੱਗੇ ਆਪਾਂ ਵਰਤਾਂਗੇ ਨਾ।
ਹਾਂਜੀ, ਹਾਂ ਬਿਲਕੁਲ ਜੀ।
ਹਾਂ ਚਲੋ ਠੀਕ ਹੈ ਦੋਸਤੋ, ਕੱਲ੍ਹ ਆਪਾਂ ਮੋਟਰ ਚਲਾ ਕੇ ਅਗਲੀ ਵੀਡੀਓ ਦੇ ਨਾਲ ਜੁੜਾਂਗੇ। ਸ਼ੁਕਰੀਆ।